ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਆਪ ਜੀ ਨੂੰ ਪਤਾ ਹੈ ਕਿ ਹੋਲਾ ਮਹੱਲਾ ਸ਼ੁਰੂ ਹੋ ਗਿਆ ਹੈ। ਦਸ ਤੋਂ ਬਾਰਾਂ ਸ਼੍ਰੀ ਕੀਰਤਪੁਰ ਸਾਹਿਬ ਅਤੇ ਤੇਰਾਂ ਤੋਂ ਪੰਦਰਾਂ ਸ਼੍ਰੀ ਅਨੰਦਪੁਰ ਸਾਹਿਬ। ਜਿਹੜੀ ਮੈਂ ਇਹ ਵੀਡੀਓ ਬਣਾ ਰਿਹਾ, ਇਹਦਾ ਇੱਕ ਮਕਸਦ ਹੈ, ਤੁਸੀਂ ਵੀਡੀਓ ਪੂਰੀ ਦੇਖਣੀ, ਸ਼ੇਅਰ ਕਰਨੀ, ਤਾਂ ਜੋ ਕਿ ਹਰ ਇੱਕ ਪਰਿਵਾਰ ਦੇ ਘਰੀਂ ਔਰ ਹਰ ਇੱਕ ਬੰਦੇ ਦੇ ਕੋਲ ਪਹੁੰਚਾ ਜਿਹਨੇ ਹੋਲੇ ਮਹੱਲੇ ਨੂੰ ਆਉਣਾ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਬਈ ਪਿਛਲੇ ਸਾਲਾਂ ਦੀ ਗੱਲ ਹੈ ਬਈ ਹੋਲੇ ਮਹੱਲੇ 'ਤੇ ਇੱਕ ਇੱਥੇ ਬਹੁਤ ਵੱਡਾ ਹਾਦਸਾ ਹੋਇਆ ਸੀ। ਹਾਦਸਾ ਮੈਂ ਤੁਹਾਨੂੰ ਤਾਂ ਦੱਸਣ ਲੱਗਿਆ ਬਈ ਇੱਕ ਨਿਹੰਗ ਸਿੰਘ ਦੀ ਇੱਥੇ ਜਾਨ ਚਲ ਗਈ ਸੀ। ਫਿਰ ਉਹ ਤੋਂ ਬਾਅਦ ਨਾ ਬਾਕੀ ਜਿਹੜਾ ਕੰਮ ਹੋਇਆ ਉਹਦੇ ਬਾਰੇ ਮੈਂ ਤੁਹਾਨੂੰ ਜਾਣਕਾਰੀ ਦੱਸਦਾ ਬਈ ਨਿਹੰਗ ਸਿੰਘ ਦੀ ਤਾਂ ਜਾਨ ਚਲ ਗਈ ਅਤੇ ਪਿੱਛੇ ਬਹੁਤ ਪਰਿਵਾਰ ਉਹ ਬੱਝ ਗਏ ਅਤੇ ਜਿਹੜੇ ਜਿਨ੍ਹਾਂ ਦਾ ਉਸ ਕਤਲ ਦੇ ਵਿੱਚ ਨਾਮ ਆਇਆ ਅਤੇ ਵੀਰੋ ਦੋ ਦੋ ਸਾਲ ਉਹਨਾਂ ਦੀਆਂ ਜ਼ਮਾਨਤਾਂ ਨਹੀਂ ਹੋਈਆਂ, ਹਾਲਾਂ ਵੀ ਕੇਸ ਚੱਲਦੇ ਆ। ਅਤੇ ਮੈਂ ਇਹੀ ਦੱਸਣਾ ਚਾਹੁੰਦਾ ਬਈ ਉਹ ਜਿਹੜਾ ਕੰਮ ਹੋਇਆ ਤਾਂ ਉਹ ਟਰੈਕਟਰਾਂ ਪਰ ਵੱਡੇ ਵੱਡੇ ਜਿਹੜੇ ਸਪੀਕਰ ਲਾ ਕੇ ਜਾਂਦੇ ਆ, ਆਹ ਜਿੱਦਾਂ ਵੱਡੇ ਵੱਡੇ ਸਪੀਕਰ ਲਾ ਕੇ ਜਾਂਦੇ ਆ ਅਤੇ ਉੱਚੀਆਂ ਆਵਾਜ਼ਾਂ ਦੇ ਵਿੱਚ ਸਾਊਂਡ ਵਜਾਣੇ ਅਤੇ ਕਹਿਣ ਦਾ ਭਾਵ ਇੱਥੇ ਰੇਸਾਂ ਲਾਉਂਦੇ ਤੇ ਟਰੈਕਟਰਾਂ ਦੀਆਂ ਰੇਸਾਂ ਲਾਉਂਦੇ ਹੁੰਦੇ ਤੇ ਇਸ ਰੋਡ ਪਰ ਕੀਰਤਪੁਰ ਸਾਹਿਬ ਵੱਲ, ਇੱਧਰ ਕੀਰਤਪੁਰ ਸਾਹਿਬ ਹੈ, ਇੱਧਰ ਅਨੰਦਪੁਰ ਸਾਹਿਬ ਹੈ। ਅਤੇ ਹੁਣ ਇੱਥੇ ਪੁਲਿਸ ਦਾ ਪੱਕਾ ਆਹ ਨਾਕਾ ਲੱਗ ਗਿਆ ਬਈ ਪੁਲਿਸ ਬਹੁਤ ਸਖਤ ਹੈ ਇਸ ਵੇਲਾ ਵੀ ਜਿਹੜੇ ਟਰੈਕਟਰਾਂ ਪਰ ਇੱਦਾਂ ਦੇ ਸਪੀਕਰ ਹੋਣੇ ਜਾਂ ਕੋਈ ਰੇਸਾਂ ਲਾਊਗਾ, ਉਹਨਾਂ ਦੇ ਟਰੈਕਟਰ ਵੀ ਬੌਂਡ ਕਰਨੇ ਆ ਅਤੇ ਉਹਨਾਂ ਦੇ ਚਲਾਨ ਵੀ ਵੱਡੇ ਪੱਧਰ 'ਤੇ ਪ੍ਰਸ਼ਾਸਨ ਨਾਲ ਕਰਨੇ ਆ। ਇੱਥੇ ਪੂਰਾ ਪ੍ਰਬੰਧ ਹੈ। ਹੁਣ ਇਹ ਨਾ ਸੋਚ ਕੇ ਆਇਓ ਵੀ ਤੁਸੀਂ ਇੱਥੇ ਹੁੱਲੜਬਾਜ਼ੀ ਕਰ ਲੈਣੀ ਜਾਂ ਤੁਸੀਂ ਇੱਥੇ ਸੰਗਤਾਂ ਨੂੰ ਪਰੇਸ਼ਾਨ ਕਰ ਲੈਣਾ ਜਾਂ ਕੋਈ ਇੱਦਾਂ ਦੇ ਆਹ ਕਾਂਡ ਆ ਜਿਹੜੇ ਹੁੰਦੇ ਇਹ ਹੋਣੇ ਆ। ਇਸ ਕਰਕੇ ਜਿਨ੍ਹਾਂ ਵੀ ਹੋਲੇ ਮਹੱਲੇ 'ਤੇ ਆਉਣਾ, ਗੁਰੂ ਦੇ ਸਿੱਖ ਬਣ ਕੇ ਆਇਓ, ਗੁਰੂ ਦੀਆਂ ਖੁਸ਼ੀਆਂ ਲੈਣ ਆਇਓ, ਨਾ ਕਿ ਇੱਥੇ ਹੁੱਲੜਬਾਜ਼ੀ ਕਰਨ ਆਇਓ। ਇਹ ਉਹ ਗੇਟ ਹੈ ਜਿੱਥੇ ਉਹ ਹਾਦਸਾ ਹੋਇਆ ਸੀ ਅਤੇ ਗਲਤੀ ਰੱਬ ਜਾਣਦਾ ਕਿਹਦੀ ਤੀ ਕਿਹਦੀ ਨਹੀਂ, ਪਰ ਇੱਕ ਬੰਦੇ ਦੀ ਜਾਨ ਚਲ ਗਈ ਅਤੇ ਬਾਕੀ ਪਰਿਵਾਰ ਦੇ ਜਿਹੜੇ ਜੀਅ ਤੇ ਉਹ ਜੇਲ੍ਹਾਂ ਦੇ ਵਿੱਚ ਹੈ। ਇਸ ਕਰਕੇ ਵੀਰੋ ਬੜੇ ਪਿਆਰ ਨਾਲ ਆਉਣਾ, ਸਤਿਕਾਰ ਨਾਲ ਆਉਣਾ। ਮੋਟਰਸਾਈਕਲਾਂ ਵਾਲਿਆਂ ਨੂੰ ਵੀ ਬੇਨਤੀ ਆ ਵੀ ਪਟਾਕੇ ਨਹੀਂ ਮਿਲਾਉਣੇ, ਤਾਂ ਜੋ ਕਿ ਪ੍ਰਸ਼ਾਸਨ ਪੂਰਾ ਸਖਤ ਹੈ, ਚਲਾਨ ਕਰਦਾ ਹੈ ਰੋਂਗ ਪਾਰਕਿੰਗ 'ਤੇ, ਜਿੱਦਾਂ ਗਲਤ ਪਾਰਕਿੰਗ ਕਿਤੇ ਵੀ ਗੱਡੀ ਨਹੀਂ ਖੜ੍ਹੀ ਕਰਨੀ, ਕਿਉਂਕਿ ਪੁਲਿਸ ਚੱਕ ਚੱਕ ਕੇ ਚਲਾਨ ਕਰੀ ਜਾਂਦੀ, ਤੁਹਾਡੇ ਚਲਾਨ ਵੀ ਘਰੀ ਆ ਜਾਣੇ, ਗੱਡੀਆਂ ਬੌਂਡ ਹੋ ਜਾਣੀਆਂ। ਸੋ ਵੀਡੀਓ ਹਰ ਤੱਕ ਪੁੱਜਦੀ ਕਰਿਓ ਤਾਂ ਜੋ ਕਿ ਸਾਰਿਆਂ ਨੂੰ ਇਹਦੇ ਬਾਰੇ ਸਿੱਖਿਆ ਮਿਲ ਸਕੇ ਜਿਹਨੇ ਹੋਲੇ ਮਹੱਲੇ 'ਤੇ ਆਉਣਾ। ਦਾਸ mandeep Singh dumewal, Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।